ਉਹ ਸ਼ੰਮੀ।
ਹਾਂਜੀ।
ਉਹ ਘਰੋਂ ਫੋਨ ਆਇਆ ਸੀ।
ਕਿਹਦਾ?
ਸਿਮਰਤ ਦਾ, ਕਹਿੰਦੇ ਕਿ ਫੇਰਾ ਪਾਉਣ ਆਉਣਾ ਵਾ।
ਕੀ ਆਂਦੀ? ਆਹੋ, ਮੈਨੂੰ ਵੀ ਫੋਨ ਆਇਆ ਸੀ, ਕਹਿਣ ਡਈ ਸੀ ਦੀਦੀ ਅੱਜ ਨਾ ਫੇਰਾ ਪਾਉਣ ਆਉਣਾ ਵਾ ਘਰੇ ਤੇ ਤੁਸੀਂ ਵੀ ਆ ਜਿਓ ਦੋਵੇਂ ਜਾਣੇ। ਮੇਰੀ ਗੱਲ ਸੁਣੋ, ਆਪਾਂ ਹੋ ਆਉਂਦੇ ਆ ਦੋਵੇਂ, ਚਲੋ ਚਲੀਏ।
ਨਹੀਂ ਯਾਰ, ਮੈਂ ਨਹੀਂ ਜਾਣਾ ਉੱਥੇ, ਤੂੰ ਜਾਣਾ ਚੱਲ ਜਾ। ਉੱਥੇ ਯਾਰ ਮੇਰੀ ਇੱਜ਼ਤ ਨਹੀਂ ਕਰਦੇ, ਹੁਣ ਤਾਂ ਜਮਾਂ ਇੱਜ਼ਤ ਨਹੀਂ ਕਰਨੀ ਉਹਨਾਂ ਨੂੰ। ਲੈਂਡ ਲਾਰਡ ਜਵਾਈ ਮਿਲ ਗਿਆ, ਮੇਰੀ ਕਿੱਥੋਂ ਇੱਜ਼ਤ ਕਰਨੀ ਉਹਨਾਂ ਦੋਵਾਂ ਨੇ।
ਮੇਰੀ ਗੱਲ ਸੁਣੋ ਜੀ, ਜੋ ਮਰਜ਼ੀ ਆ, ਨੌਆਂ ਨਾਲੋਂ ਕਦੀ ਮਾਸ ਵੀ ਅੱਡ ਹੋਇਆ ਵਾ? ਰਿਸ਼ਤੇ ਤੇ ਰਿਸ਼ਤੇ ਹੀ ਹੁੰਦੇ ਆ। ਜੇ ਸਿਮਰਤ ਮੇਰੀ ਭੈਣ ਆ ਨਾ, ਤੇ ਉਹਨੇ ਭੈਣ ਹੀ ਰਹਿਣਾ ਵਾ। ਤੇ ਮੈਂ ਇਹ ਚਾਹੁੰਦੀ ਆ ਕਿ ਆਪਾਂ ਜਾਈਏ, ਨਵੇਂ ਨਵੇਂ ਸਾਕ ਜੁੜੇ ਆ, ਚੰਗਾ ਨਹੀਂ ਲੱਗਦਾ ਇਦਾਂ ਗੁੱਸੇ ਗਿਲੇ ਨਾ। ਮੈਨੂੰ ਵੀ ਕਿਸੇ ਵੇਲੇ ਥੋੜਾ ਫੀਲ ਹੁੰਦਾ ਵਾ, ਪਰ ਨਹੀਂ, ਉਹ ਨਾ ਵੈਸੇ ਹੀ ਕਰਦੇ ਆ ਇਦਾਂ। ਚਲੋ ਚਲੀਏ ਆਪਾਂ, ਚਲੋ ਕਰੀਏ ਤਿਆਰੀ ਫਿਰ ਆਪਾਂ। ਮੈਂ ਮੰਮੀ ਜੀ ਨੂੰ ਦੱਸ ਦਿੰਨੀ ਆ।
ਆਹੋ, ਉਹਨਾਂ ਨੂੰ ਦੱਸ ਦੇ, ਰੋਟੀ ਪਾਣੀ ਬਣਾ ਦੇ ਉਹਨਾਂ ਦਾ, ਐਵੇਂ ਬਾਅਦ ਚ ਔਖੇ ਨਾ ਹੋਣ।
ਆਹੋ, ਮੰਮੀ ਜੀ ਕੋਲ ਨਾ ਜ਼ਿਆਦਾ ਕੰਮ ਨਹੀਂ ਹੁੰਦਾ। ਮੈਂ ਉਹਨਾਂ ਨੂੰ ਕਹਿੰਨੀ ਆ ਕਿ ਮੈਂ ਤੁਹਾਡੀ ਰੋਟੀ ਬਣਾ ਜਾਨੀ ਆ, ਨਾਲੇ ਪਾਪਾ ਵੀ ਖਾ ਲੈਣਗੇ। ਤੇ ਚਲੋ ਜੇ ਤੁਸੀਂ ਕੱਪੜੇ ਬਦਲਨੇ ਆ ਤੇ ਬਦਲ ਲਓ, ਵੈਸੇ ਤੇ ਵਧੀਆ ਪਾਏ ਆ। ਤੁਸੀਂ ਕਹਿਣ ਦੇ ਸੀ ਨਾ ਅੱਜ ਦੋਸਤ ਘਰੇ ਜਾਣਾ ਵਾ, ਤੇ ਮੈਂ ਵੀ ਤੱਦੇ ਤਿਆਰ ਹੋ ਗਈ ਸੀ ਤੁਹਾਡੇ ਨਾਲ ਜਾਣ ਨੂੰ। ਚਲ ਹੁਣ ਇੱਧਰ ਨੂੰ ਚੱਲ ਜੰਨੇ ਆ। ਮੰਮੀ ਜੀ।
ਹਾਂਜੀ ਪੁੱਤ।
ਚਾਹ ਪੀ ਲਈ ਤੁਸੀਂ?
ਹਾਂਜੀ, ਪੀ ਲਈ।
ਅੱਛਾ ਮੰਮੀ, ਮੇਰੀ ਗੱਲ ਸੁਣੋ।
ਹਾਂ, ਹਾਂਜੀ।
ਅਸੀਂ ਨਾ ਘਰ ਚੱਲੇ ਸੀ ਥੋੜੀ ਦੇਰ ਪੇਕੇ ਮੇਰੇ।
ਕਿਉਂ? ਅੱਛਾ, ਕਿਉਂ?
ਉਹ ਨਾ ਸਿਮਰਤ ਨੇ ਆਉਣਾ ਵਾ ਅੱਜ, ਤੇ ਮੈਂ ਸੋਚਿਆ ਭੈਣਾਂ ਭੈਣਾਂ ਇਕੱਠੀਆਂ ਹੋ ਜਾਈਏ ਤੇ ਚੱਲ ਕੋਈ ਗੱਲਬਾਤ ਕਰਾਂਗੇ, ਨਾਲੇ ਥੋੜੀ ਦੇਰ ਆਪਾਂ ਇਕੱਠੇ ਟਾਈਮ ਸਪੈਂਡ ਕਰ ਲਾਂਗੇ।
ਅੱਛਾ। ਅੱਛਾ। ਹਾਂ। ਹਾਂਜੀ। ਹਾਂਜੀ।
ਤੇ ਮੰਮੀ ਮੈਂ ਜਾਵਾਂ?
ਆ ਕੋਈ ਗੱਲ ਨਹੀਂ, ਜਾਓ।
ਇਹ ਵੀ ਮੇਰੇ ਨਾਲ ਚੱਲੇ ਆ ਮੰਮੀ।
ਅੱਛਾ, ਕੋਈ ਨਹੀਂ, ਧਿਆਨ ਨਾਲ ਜਾਇਓ।
ਅੱਛਾ ਮੰਮੀ।
ਗੱਲ ਸੁਣ ਪੁੱਤ ਮੇਰੀ, ਕੁਛ ਲੈ ਜੀ ਜਾਣ ਲੱਗੀ ਆਪਣੇ ਭਤੀਜੇ ਜੋਗੀ, ਹੈਂ, ਬੱਚੇ ਨੂੰ ਆਸ ਹੁੰਦੀ ਭੂਆ ਆਈ ਹੈ।
ਅੱਛਾ ਮੰਮੀ।
ਚੰਗਾ।
ਮੈਂ ਤੇ ਹਰ ਵਾਰ ਲੈ ਕੇ ਜਾਨੀ ਆ।
ਹਾਂ ਚੱਲ ਕੋਈ ਨਹੀਂ, ਜੋ ਸਰਦਾ ਬਣਦਾ ਲੈ ਜੀ, ਹੈਂ।
ਠੀਕ ਹੈ ਮੰਮੀ ਜੀ, ਮੈਂ ਜ਼ਰੂਰ ਲੈ ਕੇ ਜਾਵਾਂਗੀ।
ਹਾਂ, ਕੋਈ ਠੀਕ ਆ।
ਤੇ ਮੰਮੀ ਤੁਸੀਂ ਦੱਸ ਦਿਓ ਰੋਟੀ 'ਚ ਕੀ ਬਣਾਉਣਾ ਵਾ, ਮੈਂ ਨਾ ਬਣਾ ਕੇ ਜਾਨੀ ਆ।
ਨਹੀਂ ਨਹੀਂ, ਕੋਈ ਨਹੀਂ। ਨਹੀਂ ਕੋਈ ਨਹੀਂ, ਅਸੀਂ ਦੋ ਦੋ ਫੁਲਕੇ ਖਾਣੇ ਆਪੇ ਖਾ ਲਾਂਗੇ, ਕੋਈ ਗੱਲ ਨਹੀਂ।
ਕੋਈ ਨਹੀਂ ਮੰਮੀ, ਮੈਂ ਸਬਜ਼ੀ ਬਣਾ ਜਾਨੀ ਆ, ਤੁਸੀਂ ਕਿੱਥੇ ਟੈਨਸ਼ਨ ਲੈਂਦੇ ਫਿਰੋਗੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਬਣਾ ਲੂੰਗੀ।
ਜਾਣਦੇ ਜਾ ਤੂੰ ਹੈਂ, ਕੋਈ ਗੱਲ ਨਹੀਂ।
ਆਹੋ, ਮੈਂ ਤੇ ਕਿਹਾ ਜਾ, ਮੈਂ ਕਿਹਾ ਜਾ, ਅਸੀਂ ਆਪੇ ਖਾ ਲਾਂਗੇ ਰੋਟੀ।
ਆਹੋ, ਜਾ ਪੁੱਤ ਤੂੰ ਜਾ, ਕੋਈ ਗੱਲ ਨਹੀਂ, ਰੋਟੀਆਂ ਕੋਈ ਨਹੀਂ, ਆਪਾਂ ਖਾ ਲਾਂਗੇ।
ਜਾਓ ਜੀ, ਠੀਕ ਹੈ ਜੀ।
ਠੀਕ ਹੈ ਪਾਪਾ, ਕੋਈ ਗੱਲ ਨਹੀਂ।
ਪੁੱਤ ਗੱਲ ਸੁਣ, ਇੱਧਰ ਆ।
ਹਾਂਜੀ ਮੰਮੀ।
ਆਪਣੀ ਮੰਮੀ ਨੂੰ ਤੇ ਆਪਣੀ ਭਰਜਾਈ ਨੂੰ ਫੋਨ ਕਰ ਦੇ, ਚੱਲ ਬੰਦੇ ਨੂੰ ਪਤਾ ਹੋਵੇ ਵੀ ਆਉਣਾ ਤੇ ਕੋਈ ਇੰਤਜ਼ਾਮ ਕਰ ਲੈਂਦਾ।
ਲੈ ਮੰਮੀ, ਫੋਨ ਕੀ ਕਰਨਾ ਵਾ, ਆਪਣਾ ਤੇ ਘਰ ਆ।
ਹਾਂ ਚੱਲ, ਚੱਲ ਕੋਈ ਗੱਲ ਨਹੀਂ, ਕਰ ਦੇਈਦਾ।
ਕੋਈ ਨਹੀਂ ਮੰਮੀ, ਕਰ ਦਿੰਨੀ ਆ ਮੈਂ।
ਹਾਂ, ਚੱਲੇ ਜੇ ਹੁਣ ਤੁਸੀਂ?
ਹਾਂਜੀ ਮੰਮੀ, ਅਸੀਂ ਚੱਲੇ ਆ ਤੇ ਸ਼ਾਮ ਤੱਕ ਮੋੜ ਆਵਾਂਗੇ, ਤੇ ਜੇ ਅਸੀਂ ਰਹਿਣਾ ਹੋਏਗਾ ਤਾਂ ਤੁਹਾਨੂੰ ਫੋਨ ਕਰ ਦਾਂਗੇ ਮੰਮੀ।
ਹਾਂ ਹਾਂ, ਚਲ ਠੀਕ ਆ। ਠੀਕ ਠੀਕ ਠੀਕ।
ਠੀਕ ਹੈ, ਤੁਸੀਂ ਆਪਣਾ ਖਿਆਲ ਰੱਖਿਓ, ਨਾਲੇ ਪਾਪਾ ਦਾ ਵੀ।
ਹਾਂ ਹਾਂ ਠੀਕ, ਤੁਸੀਂ ਧਿਆਨ ਨਾਲ ਜਾਇਓ, ਠੀਕ ਆ।
ਹਾਂਜੀ।
ਹਾਂ, ਚਲੋ ਉੱਠ ਜਾਓ।
ਠੀਕ ਹੈ ਜੀ। ਉਹ ਮੋਬਾਈਲ ਫੜਾਇਆ ਤੇ ਵੇਲਾ ਨੂੰਹ ਕਿੱਡੀ ਸਾਡੀ ਚੰਗੀ ਆ, ਹੈਂ, ਜਿਹੜਾ ਸਾਡਾ ਇੰਨਾ ਖਿਆਲ ਰੱਖਦੀ ਆ, ਹੈਂ, ਨਾਲੇ ਵੱਡੇ ਘਰ ਦੀ ਹੈ ਤੇ ਫਿਰ ਵੀ ਵੇਖ ਲਾ ਕਿੰਨਾ ਸਤਿਕਾਰ ਕਰਦੀ ਸਾਡਾ।
ਹਾਂ ਹਾਂ ਹਾਂ, ਉਹ ਤੇ ਵਿਚਾਰੀ ਕਹਿੰਦੀ ਮੈਂ ਦੇ ਜਾਨੀ ਬਣਾ ਕੇ। ਹਾਂ ਹਾਂ, ਚੱਲ ਆ ਜਾਓ।
ਇਹੋ ਜਿਹੀ ਨੂੰਹ ਲੱਭਣੀ ਹੈ ਕਿਤੇ, ਹੈਂ?
ਹਾਂ, ਆ ਜਾਓ ਆ ਜਾਓ ਆ ਜਾਓ, ਉੱਠ ਜਾਓ ਮਾਂ।
ਤੂੰ ਉਹਦਾ ਖਿਆਲ ਰੱਖਿਆ ਕਰ ਤੇ ਕੋਈ ਗੱਲ ਨਹੀਂ, ਰੋਟੀ ਤੂੰ ਆਪੇ ਪਕਾ ਲਈ, ਕੋਈ ਗੱਲ ਨਹੀਂ।
ਚਲੋ ਉੱਠੋ ਫਿਰ, ਆ ਜਾਓ।
ਠੀਕ ਹੈ ਜੀ।
ਹਾਂ, ਆ ਜਾਓ।
ਜਦੋਂ ਕੋਈ ਦਿਨ, ਕੋਈ ਵਾਰ, ਕੋਈ ਕੰਮ ਹੋਵੇ ਨਾ, ਤੇ ਕੰਮ ਲਈ ਨਾ ਛੁੱਟੀ ਸਭ ਤੋਂ ਪਹਿਲਾਂ ਕਰਨੀ ਹੁੰਦੀ ਹੈ। ਸਮਝ ਨਹੀਂ ਆਉਂਦੀ ਬੰਦਾ ਕੀ ਕਰੇ ਤੇ ਕੀ ਨਾ ਕਰੇ।
ਹੈ ਅੰਜੂ, ਅੰਜੂ।
ਹਾਂਜੀ ਮੰਮੀ, ਦੱਸੋ।
ਅੰਜੂ, ਵੇਖ ਬਾਹਰ ਕੌਣ ਆਇਆ, ਬੈਲ ਵੱਜਣ ਡਈ ਆ।
ਬੈਲ ਵੱਜਣ ਦੀ ਹੈ?
ਹਾਂ ਹਾਂ ਹਾਂ, ਵੇਖ, ਤੈਨੂੰ ਨਹੀਂ ਸੁਣਿਆ? ਮੈਂ ਤਾਂ ਸੁਣ ਲਿਆ, ਤੂੰ ਰਸੋਈ ਚ ਸਗੋਂ ਸਾਹਮਣੇ, ਤੈਨੂੰ ਪਹਿਲਾਂ ਪਤਾ ਲੱਗਣਾ ਚਾਹੀਦਾ ਸੀ। ਜਾ ਵੇਖ ਜਾ ਕੇ।
ਮੰਮੀ, ਮੈਂ ਕੀ ਵੇਖਣਾ ਜਾ ਕੇ, ਆਪੇ ਆ ਜਾਏਗਾ ਜਿੰਨੇ ਆਣਾ ਹੋਏਗਾ।
ਨਹੀਂ ਪੁੱਤ, ਤੇਰਾ ਚੰਗੇ ਨਹੀਂ ਲੱਗੀਦਾ ਮੈਨੂੰ ਤਾਂ, ਮੈਂ ਤਾਂ ਸਿਮਰਤ ਹੋਣੀ ਆ।
ਸਿਮਰਤ?
ਹਾਂ, ਜਾ ਜਾ ਕੇ ਵੇਖ।
ਮੰਮੀ, ਜੇ ਸਿਮਰਤ ਹੁੰਦੀ ਤੇ ਗੱਡੀ ਬੂਹੇ ਅੱਗੇ ਲੱਗੀ ਹੋਣੀ ਸੀ। ਆ ਮੋਟਰਸਾਈਕਲ ਜਿਹਾ ਖਲੋਤਾ ਕੋਈ ਆ ਗਏ, ਪਤਾ ਨਹੀਂ ਕੌਣ ਆ ਗਿਆ।
ਤੇਰੇ ਨਾਲ ਨਾ ਗੱਲਾਂ ਨਾਲ ਨਹੀਂ ਕੋਈ ਵਾਰੇ ਆਇਆ ਜਾਂਦਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਸ਼ੰਮੀ, ਗਗਨ, ਤੁਸੀਂ ਦੋਵੇਂ?
ਹਾਂਜੀ ਭਾਬੀ, ਉਹ ਨਾ ਸਿਮਰਤ ਦਾ ਫੋਨ ਆਇਆ ਸੀ, ਉਹਨੇ ਆਉਣਾ ਵਾ ਨਾ ਅੱਜ, ਤੇ ਉਹ ਮੈਨੂੰ ਕਹਿੰਦੀ ਸੀ ਵੀ ਦੀਦੀ ਤੁਸੀਂ ਵੀ ਆ ਜਿਓ, ਆਪਾਂ ਇਕੱਠੇ ਬਵਾਂ ਖਲੋਵਾਂਗੇ, ਗੱਲਾਂ ਗੁੱਲਾਂ ਮਾਰਾਂਗੇ।
ਅੱਛਾ, ਪਰ ਤੂੰ ਮੈਨੂੰ ਆਉਣ ਤੋਂ ਪਹਿਲਾਂ ਇੱਕ ਫੋਨ ਤਾਂ ਕਰ ਦਿੰਦੀ। ਦੱਸ, ਜੇ ਆਉਣ ਹੀ ਲੱਗੀ ਸੀ ਤਾਂ ਮੈਂ ਕੋਈ ਤਿਆਰੀ ਤਿਉਰੀ ਕਰ ਲੈਂਦੀ। ਤੂੰ ਬਿਨ ਦੱਸੇ ਆ ਗਈ ਐ।
ਲੈ ਭਾਬੀ, ਫੋਨ ਕਾਹਦਾ ਕਰਨਾ, ਆਪਣਾ ਤੇ ਘਰ ਆ, ਆਪਣੇ ਘਰ ਆਉਣ ਲੱਗਿਆ ਵੀ ਫੋਨ ਕਰਨਾ ਹੁੰਦਾ ਵਾ। ਆ ਜਾਓ ਜੀ।
ਲੰਘ ਜਾ ਫਿਰ। ਕਮਾਲ ਦੀ ਗੱਲ ਹੈ, ਇੱਥੇ ਸਾਈਆਂ ਕਿਤੇ ਦੀਆਂ ਤੇ ਵਧਾਈਆਂ ਕੋਈ ਪਾਈ ਜਾਂਦੇ ਆ। ਆਣਾ ਕਿਸੇ ਨੇ ਸੀ, ਆ ਐ ਗਈ ਮਾਂ ਚੱਕ ਕੇ। ਦੱਸ, ਮੂੰਹ ਚੁੱਕਦੀ ਹੈ ਤੇ ਤੁਰ ਆਂਦੀ ਹੈ। ਬੰਦਾ ਕਦੀ ਫੋਨ ਤਾਂ ਕਰ ਲਵੇ, ਆਣਾ ਆਉਣਾ ਹੁੰਦਾ ਤੇ। ਹੁਣ ਇਹਦੀ ਖਿਦਮਤਦਾਰੀ ਕਰੋ।
ਸਤਿ ਸ਼੍ਰੀ ਅਕਾਲ ਮੰਮੀ।
ਸ਼ਮੀ, ਸ਼ਮੀ ਤੂੰ?
ਸਤਿ ਸ਼੍ਰੀ ਅਕਾਲ ਮੰਮੀ।
ਹੋਰ ਸੁਣਾਓ, ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤ। ਨਾ ਆਉਣਾ ਤੇ ਸਿਮਰਤ ਨੇ ਹੀ, ਤੇ ਤੂੰ ਕਿਧਰ?
ਮੰਮੀ, ਸਿਮਰਤ ਨੇ ਆਉਣਾ ਸੀ ਨਾ, ਤੇ ਉਹਨੇ ਮੈਨੂੰ ਫੋਨ ਕੀਤਾ ਵਾ, ਕਹਿੰਦੀ ਸੀ ਦੀਦੀ ਤੁਸੀਂ ਘਰੇ ਆ ਜਿਓ, ਤੇ ਮੈਂ ਤਾਂ ਹੀ ਆਈ ਇਹਨਾਂ ਨੂੰ ਲੈ ਕੇ। ਇਹਨਾਂ ਨੇ ਤਾਂ ਸਗੋਂ ਕੰਮ ਤੇ ਜਾਣਾ ਸੀ।
ਚਾਰ ਦਿਨ ਤੇ ਹੋਏ ਤੈਨੂੰ ਅੱਗੇ ਆਈ ਨੂੰ, ਤੇ ਤੂੰ ਫੇਰ ਆ ਗਈ ਆ। ਨਾਲੇ ਉਹਦਾ ਗਗਨ ਦਾ ਕੰਮ ਛਡਾਉਣੀ ਆ। ਨਾ ਤੈਨੂੰ ਨਹੀਂ ਪਤਾ ਲੱਗਦਾ ਕਿ ਮੈਂ ਟਿਕ ਕੇ ਘਰ ਬਹਿ ਜਾ? ਇੱਥੇ ਕੋਈ ਆਉਣਾ ਜ਼ਰੂਰੀ ਸੀ? ਆਪਣਾ ਘਰ ਸਾਂਭ, ਚਾਰ ਰੁਪਏ ਪੈਸੇ ਕਮਾਓ, ਕਿਸੇ ਕੰਮ ਆਉਣਗੇ, ਕਿ ਮੂੰਹ ਚੁੱਕ ਕੇ ਤੁਰੇ ਰਹਿਣਾ ਵਾ?
ਇਹੀ ਗੱਲ ਤੇ ਮੰਮੀ ਮੈਂ ਇਹਨੂੰ ਕਹਿੰਨੀ ਆ ਕਿ ਮਸਾਂ ਮਸਾਂ ਤਾਂ ਉਹਨੂੰ ਕੰਮ ਮਿਲਦਾ ਵੈ, ਤੇ ਜੇ ਕਿਤੇ ਮਿਲਦਾ ਵੈ ਕੰਮ, ਉਹਨੂੰ ਟੇਕ ਕੇ ਕਰਨ ਦਿਆ ਕਰ। ਨੌਕਰੀ ਮਿਲਣੀ ਵੀ ਕਿਤੇ ਸੌਖੀ ਹੁੰਦੀ ਹੈ? ਉਹ ਕਿਤੇ ਕਿਹੜੀ ਏਡੀ ਵੱਡੀ ਕੰਪਨੀ 'ਚ ਕੰਮ ਕਰਦਾ ਵੈ ਕਿ ਜਿੱਥੇ ਚੱਲ ਕੋਈ ਗੱਲ ਨਹੀਂ, ਚਾਰ ਦਿਨ ਨਹੀਂ ਜਾਏਗਾ ਤੇ ਪੈਸੇ ਕਿਸੇ ਕੋਲੋਂ ਕੱਟੇ ਜਾਣਗੇ। ਮਾੜੀਆਂ ਮੋਟੀਆਂ ਕੰਪਨੀਆਂ 'ਚ ਕੰਮ ਕਰਨਾ, ਓਨੀਆਂ ਕੁ ਤਨਖਾਹਾਂ ਤੇ ਓਨੇ ਕੁ ਘਰ ਦੇ ਫਿਰ ਖਰਚੇ ਹੁੰਦੇ ਨੇ।
ਇਹੋ ਹੀ ਤੇ ਮੈਂ ਸਮਝਾਉਣ ਡਈ ਵੀ ਐਡੀਆਂ ਕਿਹੜੀਆਂ ਬਾਹਾਂ ਆਕੜ ਗਈਆਂ ਜਿਹੜੀਆਂ ਚੌਥੇ ਦਿਨ ਆ ਗਈਆਂ।
ਮੰਮੀ ਜੀ, ਰਿਸ਼ਤੇਦਾਰੀਆਂ ਜ਼ਰੂਰੀ ਹੁੰਦੀਆਂ, ਕਿਤੇ ਆਣਾ ਜਾਣਾ ਵੀ ਪੈਂਦਾ ਵਾ।
ਉਹ ਤੇ ਪੁੱਤ ਤੇਰੀ ਮੈਂ ਗੱਲ ਮੰਨਦੀ ਆ, ਆਏ ਹੋ ਨਾ ਚਾਰ ਦਿਨ ਪਹਿਲਾਂ, ਹੁਣ ਤੂੰ ਵੀ ਇਹਦੇ ਪਾਗਲ ਮਗਰ ਲੱਗ ਗਿਆ। ਜਦੋਂ ਆਉਂਦੀ ਆ ਮੂੰਹ ਚੁੱਕ ਕੇ ਤੂੰ ਵੀ ਇਹਦੇ ਮਗਰ ਤੁਰ ਪੈਣਾ। ਮੈਂ ਆਨੀ ਆ ਆਪਣਾ ਘਰ ਬਾਹਰ ਸਾਂਭੋ, ਕਿਤੇ ਚਾਰ ਪੈਸੇ ਕਮਾਓ ਤੇ ਕਿਸੇ ਚੰਗੇ ਬੰਨੇ ਲਾਓ। ਔਂਤਰਾ ਕੀ ਆ, ਸੜਿਆ ਮੋਟਰਸਾਈਕਲ ਲਈ ਫਿਰਦੇ ਜੇ, ਉਹਨੂੰ ਵੀ ਧੱਕਾ ਲਾ ਕੇ ਲਿਆਉਂਦੇ ਜੇ।
ਕੋਈ ਗੱਲ ਨਹੀਂ ਮੰਮੀ ਜੀ, ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ ਆ। ਬਾਕੀ ਰਹੀ ਗੱਲ ਟਾਈਮ ਦੀ, ਰਿਸ਼ਤੇਦਾਰੀਆਂ ਲਈ ਟਾਈਮ ਮੰਮੀ ਕੱਢਣਾ ਹੀ ਪੈਂਦਾ ਵਾ। ਰਿਸ਼ਤਿਆਂ 'ਚ ਪਿਆਰ ਤਾਂ ਹੀ ਵਧੂ ਵਧੂਗਾ ਜੇ ਆਪਾਂ ਮਿਲਾਂ ਵਰਤਾਂਗੇ, ਤੇ ਜੇ ਮਿਲਾਂ ਵਰਤਾਂਗੇ ਨਹੀਂ ਤੇ ਪਿਆਰ ਕਾਹਦਾ ਵਧਣਾ ਮੰਮੀ? ਕੰਮ ਤੇ ਹੁੰਦੇ ਰਹਿੰਦੇ ਨੇ। ਆ ਜਾਓ ਤੁਸੀਂ।
ਚੱਲ ਕੋਈ ਨਹੀਂ, ਬਹਿ ਜਾ, ਪਿਆਰ ਵਧਿਆ ਹੀ ਵਧਿਆ ਫਿਰ ਸਾਡਾ।
ਚੱਲ ਕੋਈ ਨਹੀਂ, ਹੁਣ ਆ ਹੀ ਗਿਆ ਬਹੁ।
ਇਹ ਆਵਾਂਗੇ ਜਾਵਾਂਗੇ ਤੇ ਪਿਆਰ ਵਧੇਗਾ। ਬੰਦਾ ਪੁੱਛੇ ਆਈ ਐ, ਕਦੀ ਕੁਛ ਲੈ ਵੀ ਆਇਆ ਕਰ, ਤੇਰਾ ਭਤੀਜਾ ਹੈਗਾ ਵੈ। ਮੂੰਹ ਚੁੱਕਦੀ ਐ, ਹੱਥ ਲਮਕਾਉਂਦੀ ਐ ਤੇ ਤੁਰੀ ਆਂਦੀ ਐ। ਇਹਨੇ ਪਿਆਰ ਵਧਾਉਣਾ ਵੈ।
ਆ ਲਓ ਭਾਬੀ, ਆ ਸੰਤਰੇ ਹੀ ਮੋਟਰਸਾਈਕਲ ਦੇ ਹੀ ਟੰਗੇ ਰਹਿ ਗਏ।
ਅੱਛਾ ਠੀਕ ਹੈ, ਬੈਠ ਜਾ ਗਗਨ ਤੂੰ, ਮੈਂ ਆਨੀ ਹਾਂ। ਦੱਸ, ਕੋਈ ਇਹਨਾਂ ਨੂੰ ਪੁੱਛੇ ਕਿ ਤੁਹਾਨੂੰ ਸੱਦਦਾ ਕੌਣ ਇੱਥੇ ਕਿ ਜਿਹੜਾ ਆ ਜਾਂਦੇ ਬਿਨਾਂ ਸੋਚੇ ਸਮਝਿਆਂ? ਨਾ ਸਾਡੇ ਘਰ ਸੰਤਰੇ ਫਰੂਟ ਖਾਣ ਪੀਣ ਦੀ ਕੋਈ ਕਮੀ ਹੈ? ਆ ਚਾਰ ਕੇ ਸੰਤਰੇ ਲਿਫਾਫੇ 'ਚ ਪਾਏ ਤੇ ਲੈ ਆਏ ਨੇ। ਕੇਲੋ ਭਾਬੀ, ਸੰਤਰੇ ਲੈ ਲਓ। ਮੈਂ ਤਾਂ ਪਹਿਲਾਂ ਕੁਝ ਹੋਰ ਹੀ ਬਣਾਉਣਾ ਸੀ ਕਿ ਸਿਮਰਤ ਆ ਰਹੀ ਹੈ, ਚੱਲ ਸੋਹਣੀਆਂ ਚੀਜ਼ਾਂ ਦੀ ਤਿਆਰੀ ਕਰ ਲਵਾਂ, ਪਰ ਹੁਣ ਫੋਕੀ ਚਾਹ ਦੇਣੀ ਮੈਂ ਇਹਨਾਂ ਨੂੰ, ਮੈਂ ਵੀ ਨਾ ਕੁਝ ਦਿੱਤਾ।
ਮੰਮੀ ਜੀ, ਵੀਰਾ ਕਿਤੇ ਨਜ਼ਰ ਨਹੀਂ ਆਉਂਦਾ, ਕਿਤੇ ਗਿਆ ਹੈ?
ਇੱਥੇ ਕਿਤੇ ਹੀ ਹੋਣਾ, ਘਰ ਬਾਹਰ ਦਾ ਵੀ ਇਹਨੇ ਕੰਮ ਵੇਖਣਾ, ਸਾਰੇ ਪੁੱਤ ਨੂੰ ਕੰਮ ਵੇਖਣੇ ਪੈਂਦੇ, ਨਾਲੇ ਆ ਪ੍ਰਾਹੁਣੇ ਆਉਣ ਲੱਗੇ ਆ, ਤੈਨੂੰ ਪਤਾ ਸੌ ਤਿਆਰੀਆਂ ਕਰਨੀਆਂ ਪੈਂਦੀਆਂ।
ਲੈ ਮੰਮੀ, ਤਿਆਰੀਆਂ ਕਾਹਦੀਆਂ ਕਰਨੀਆਂ ਭਲਾ? ਚਾਹ ਪਾਣੀ ਪੀ ਲੈਣਗੇ ਵੱਧ ਤੋਂ ਵੱਧ, ਇਹ 'ਚ ਤਿਆਰੀ ਵਾਲੀ ਕਿਹੜੀ ਗੱਲ ਆ?
ਤੂੰ ਤਾਂ ਕਮਲਿਆਂ ਦਾ ਸੌ ਵੇਖਣਾ, ਆਖਣਗੇ ਵੇਖ ਕੇ ਚੱਲਣਾ ਪੈਂਦਾ, ਐਵੇਂ ਥੋੜਾ ਵੀ ਚਾਹ ਪਿਆਓ ਤੇ ਕੱਢੋ।
ਹਾਂ ਹਾਂਜੀ ਮੰਮੀ, ਰਿਸ਼ਤੇਦਾਰੀਆਂ ਵੇਖ ਕੇ ਹੀ ਤਿਆਰੀਆਂ ਕਰਨੀਆਂ ਪੈਂਦੀਆਂ ਨੇ। ਚਲੋ ਜਿੱਦਾਂ ਦੇ ਅੱਗੋਂ ਲੱਭੇ ਉਦਾਂ ਦਾ ਹੀ ਤੁਸੀਂ ਕਰੋਗੇ, ਕੋਈ ਗੱਲ ਨਹੀਂ।
ਹਾਂ, ਕਰਨੀ ਪੈਂਦੀ ਆ। ਅਗਲਾ ਭਲਕੇ ਚੌਂ ਬੰਦਿਆਂ 'ਚ ਜਾ ਕੇ ਕਹੂ ਤੇ ਸਹੀ ਵੀ ਮੇਰੇ ਸਹੁਰਿਆਂ ਨੇ ਮੇਰੀ ਸੇਵਾ ਬੜੀ ਕੀਤੀ ਆ।
ਚਾਹ ਪੀ ਲਓ। ਕੀ ਦੇਖਣ ਡਈ ਸੀ ਸ਼ਮੀ ਕਿ ਚਾਹ ਨਾਲ ਕੁਝ ਨਹੀਂਗਾ? ਪਤਾ ਕੀ ਗੱਲ ਹੈ, ਇੱਕ ਤਾਂ ਤੁਸੀਂ ਦੱਸੇ ਬਿਨਾਂ ਆ ਗਏ, ਬੰਦਾ ਫੋਨ ਕਰ ਦੇਵੇ ਨਾ ਤੇ ਚੱਲ ਤਿਆਰੀ ਮੰਮੀ ਕੋਈ ਕਰ ਲੈਂਦਾ ਹੈ। ਹੁਣ ਘਰੇ ਕੁਝ ਹੈ ਵੀ ਨਹੀਂ ਸੀ ਤੇ ਫਿਰ ਮੈਂ ਵੀ ਕੀ ਕਰਦੀ, ਇਸੇ ਲਈ ਮੈਂ ਚਾਹ ਹੀ ਲੈ ਆਈ ਹਾਂ। ਚਾਹ ਤਾਂ ਮੈਂ ਦੇਣੀ ਸੀ ਨਾ।
ਉਹ ਚੱਲ ਕੋਈ ਨਹੀਂ, ਚਾਹ ਹੀ ਆ, ਪੀਓ ਤੁਸੀਂ ਚਾਹ। ਆ ਘੜੀ ਕੁ ਨੂੰ ਸਿਮਰਤ ਹੋਣੀ ਆਉਂਦੇ ਆ ਤੇ ਨਾਲ ਖਾ ਪੀ ਲਓਗਾ, ਇਹ ਕਿਹੜੀ ਗੱਲ ਆ? ਹੁਣ ਚਾਹ ਪੀਓ, ਫੜੋ।
ਮੰਮੀ ਆਓ ਚਲੀਏ, ਸਿਮਰਤ ਆ ਗਈ ਜੇ ਲੱਗਦਾ, ਇਹ ਪੀ ਲੈਣਗੇ ਆਪੇ ਹੀ ਚਾਹ।
ਵੇਖਿਆ ਕਿੰਨਾ ਚਾਹ ਸਿਮਰਤ ਦਾ, ਭੱਜੀ ਗਈ ਆ, ਛੋਟੀ ਨਨਾਣ ਜੋ ਆਈ ਆ।
ਮੰਮੀ, ਮੈਂ ਮੰਨਦੀ ਹਾਂ ਛੋਟੀ ਨਨਾਣ ਆ, ਪਰ ਇੰਨਾ ਵੀ ਚਾਅ ਨਹੀਂ ਹੋਣਾ ਚਾਹੀਦਾ। ਮੈਂ ਵੀ ਤਾਂ ਨਨਾਣ ਹੀ ਆ ਵੱਡੀ, ਮੈਂ ਵੀ ਤਾਂ ਇਹਨਾਂ ਦੀ ਧੀ ਆ।
ਕੋਈ ਨਹੀਂ ਸ਼ੰਮੀ, ਤੂੰ ਚੁੱਪ ਕਰ, ਕਰ ਲੈਂਦੇ ਇਹਨਾਂ ਨੂੰ ਚਾਅ ਪੂਰੇ।
ਹਾਏ ਮੇਰੇ ਰੱਬਾ, ਕਿੰਨੀ ਸੋਹਣੀ ਲੱਗਣ ਡਈ ਹੈ। ਆਜੋ ਲੈ ਨੀ ਮੈਂ ਸਦਕੇ ਜਾਵਾਂ। ਸਤਿ ਸ਼੍ਰੀ ਅਕਾਲ ਸਿਮਰਤ, ਤੈਨੂੰ ਕਿਤੇ ਨਜ਼ਰ ਨਾ ਲੱਗ ਜਾਏ, ਤੂੰ ਬਹੁਤ ਸੋਹਣੀ ਲੱਗਣ ਡਈ ਹੈ।
Thank you ਭਾਬੀ।
ਆ ਜਾ। ਸਤਿ ਸ਼੍ਰੀ ਅਕਾਲ।
ਭਾਬੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ, ਹੋਰ ਠੀਕ ਠਾਕ ਹੋ?
ਤੁਸੀਂ ਠੀਕ ਹੋ?
ਬਸ ਵਧੀਆ। ਇੰਡੀਆ ਚ ਆ ਗਏ, ਹਵਾ ਪਾਣੀ ਤਾਂ ਚੇਂਜ ਹੀ ਹੋ ਗਿਆ ਹੋਣਾ ਤੁਹਾਡੇ ਵਾਸਤੇ।
ਨਹੀਂ ਨਹੀਂ, ਆਪਣੇ ਘਰਾਂ 'ਚ ਕਾਹਦਾ ਨਾਲ ਤੁਸੀਂ ਦਿਲੋਂ ਯਾਦ ਕਰਦੇ ਸੀ, ਆਪਾਂ ਹਾਜ਼ਰ ਹੋ ਗਏ।
ਬਸ ਵੇਲੋ ਵਿਆਹ 'ਚ ਤਾਂ ਤੁਹਾਡੀ ਰੌਣਕ ਗਈ ਸੀ, ਇੰਨਾ ਕਹਿੰਦੇ ਸੀ ਮਾਸੀ ਜੀ ਨੇ ਤੇ ਇਹ ਕੁਛ ਲਿਆਂਦਾ ਹੈ। ਸਾਡੇ ਵਾਸਤੇ ਕੀ ਕੀ ਲੈ ਕੇ ਆਏ ਹੋ?
ਬਥੇਰਾ ਕੁਛ।
ਆ ਜਾਓ ਫਿਰ।
ਸਿਮਰਤ ਸਹੀ ਕਹਿੰਦੀ ਸੀ, ਮੇਰੀ ਭਾਬੀ ਦਾ ਸੁਭਾਅ ਨਾ ਮਾਸੀ ਜੀ ਤੁਸੀਂ ਮਿਲੋਗੇ ਖੁਸ਼ ਹੋ ਜਾਓਗੇ, ਇੰਨੀ ਹਸਮੁਖ ਹੈ, ਇੰਨੀ ਹਸ, ਵਾਕਈ ਸੱਚੀ ਗੱਲ ਜੀ।
ਹੋਰ ਦੀਦੀ, ਤੁਸੀਂ ਕਦੋਂ ਆਏ?
ਬਸ ਸਿਮਰਤ, ਅਸੀਂ ਵੀ ਨਾ ਤੁਹਾਡੇ ਅੱਗੇ ਅੱਗੇ ਹੀ ਆਏ ਆ। ਤੇਰੇ ਜੀਜਾ ਜੀ ਕਹਿਣ ਡੇ ਸੀ ਵੀ ਸਿਮਰਤ ਦਾ ਫੋਨ ਆਇਆ ਵਾ ਵੀ ਤੁਸੀਂ ਵੀ ਆ ਜਾਓ ਤੇ ਆਪਾਂ ਇਕੱਠੇ ਬਵਾਂ ਖਲੋਵਾਂਗੇ। ਬਸ ਅਸੀਂ ਤੇ ਭੱਜੇ ਆਏ ਖੁਸ਼ੀ 'ਚ।
ਹੋਰ ਜੀਜਾ ਜੀ, ਤੁਸੀਂ ਠੀਕ ਹੋ?
ਹਾਂ ਸਿਮਰਤ, ਵਧੀਆ, ਤੂੰ ਦੱਸ।
ਵਧੀਆ।
ਸੇਵਕ, ਹੋਰ ਤੁਸੀਂ ਠੀਕ ਹੋ?
ਹਾਂਜੀ ਦੀਦੀ, ਬਸ ਚੜ੍ਹਦੀ ਕਲਾ ਜੀ।
ਚਲੋ ਵਧੀਆ ਵਾ। ਮਾਸੀ ਜੀ, ਤੁਸੀਂ ਸੁਣਾਓ ਕਿਵੇਂ ਹੋ?
ਸ਼ੁਕਰ ਹੈ, ਜਿਹੜਾ ਸਮਾਂ ਨਿਕਲ ਜੇ ਉਹੀ ਚੰਗਾ ਜੇ। ਤੁਸੀਂ ਸਾਰੇ ਠੀਕ ਹੋ?
ਬਹੁਤ ਵਧੀਆ ਮਾਸੀ ਜੀ। ਵਿਆਹ 'ਚ ਤੁਹਾਨੂੰ ਮਿਲੇ ਸੀ ਨਾ, ਬੜੀ ਖੁਸ਼ੀ ਹੋਈ ਮਿਲ ਕੇ।
ਮੈਨੂੰ ਤੇ ਆਪ ਇੰਨਾ ਹੀ ਚਾਅ ਚੜਿਆ, ਮੈਂ ਤੇ ਘਰ ਸਿਮਰਤ ਨੂੰ ਹੀ ਗਈ, ਮੈਂ ਕਿਹਾ ਤੇਰਾ ਪਰਿਵਾਰ ਬਹੁਤ ਚੰਗਾ, ਤੇਰਾ ਪਰਿਵਾਰ ਬਹੁਤ ਚੰਗਾ।
ਹਾਂਜੀ ਮਾਸੀ ਜੀ, ਸਿਮਰਤ ਵੀ ਸਾਡੀ ਲਾਡਲੀ ਹੈ, ਬਹੁਤ ਚੰਗੀ ਆ, ਬੜਾ ਸੁਭਾਅ ਚੰਗਾ, ਚੰਚਲ ਜਿਹਾ।
ਸਿਮਰਤ ਹੈ ਹੀ ਬੜੀ ਸਿਆਣੀ ਕੁੜੀ ਬਹੁਤ।
ਸਿਮਰਤ, ਮਾਸੀ ਜੀ ਦੀ ਫੁੱਲ ਸੇਵਾ ਕਰਿਆ ਕਰੀ, ਚੰਗਾ?
ਹਾਂਜੀ ਦੀਦੀ।
ਇੰਨੀ ਵੀ ਨਾ ਸੇਵਾ ਕਰਦੇ ਜੇ ਕਿ ਮੈਨੂੰ ਜਹਾਜ਼ ਵਾਲੇ ਬਿਠਾਉਣ ਤੋਂ ਇਨਕਾਰ ਕਰ ਦੇ ਕਿ ਇੰਨਾ ਵੇਟ ਵਾਲਾ ਬੰਦਾ ਮੈਂ ਬਾਣਾ ਨਹੀਂ ਵਿੱਚ।
ਨਹੀਂ ਨਹੀਂ।
ਤੁਸੀਂ ਠੀਕ ਹੋ?
ਹਾਂਜੀ ਮਾਸੀ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਠੀਕ ਹੈ। ਆਣਾ ਬੇਟਾ, ਤੁਸੀਂ ਸਾਡੇ ਘਰ ਚੱਕਰ ਜ਼ਰੂਰ ਲਾਣਾ ਜੀ।
ਹਾਂਜੀ ਹਾਂਜੀ ਮਾਸੀ ਜੀ, ਜ਼ਰੂਰ ਆਵਾਂਗੇ।
ਤੇ ਤੁਸੀਂ ਸ਼ੰਮੀ, ਤੁਸੀਂ ਇਹ ਨਾ ਸੋਚਿਆ ਜੇ ਵੀ ਸ਼ਾਇਦ ਹੁਣ ਸਿਮਰਤ ਦੇ ਸਹੁਰੇ ਜਾਵਾਂਗੇ ਜਾਂ ਇੰਜ ਜਾਂ ਉਂਝ, ਚੰਗਾ ਲੱਗੇਗਾ ਕਿ ਨਹੀਂ ਲੱਗੇਗਾ। ਤੁਸੀਂ ਆਪਣਾ ਘਰ ਸਮਝ ਕੇ ਪੁੱਤਰ ਆਣਾ ਜੇ।
ਨਹੀਂ ਨਹੀਂ ਮਾਸੀ ਜੀ, ਅਸੀਂ ਕਿਉਂ ਨਹੀਂ ਆਣਾ, ਜ਼ਰੂਰ ਆਵਾਂਗੇ ਅਸੀਂ। ਸਿਮਰਤ ਦਾ ਘਰ ਸਾਡਾ ਆਪਣਾ ਹੀ ਘਰ ਆ, ਦੱਸੋ। ਇੱਕੋ ਇੱਕ ਤੇ ਭੈਣ ਆ ਉਹਦੀ ਵੱਡੀ।
ਕੋਈ ਗੱਲ ਨੀ, ਤੁਹਾਡਾ ਘਰ ਹੈ ਜੀ, ਸਦਕੇ ਜਦੋਂ ਮਰਜ਼ੀ ਤੁਸੀਂ ਆਓ। ਪਰ ਤੁਹਾਡਾ ਕੰਮ ਠੀਕ ਹੈ?
ਹਾਂਜੀ ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਸ਼ੁਕਰ ਹੈ, ਸ਼ੁਕਰ ਹੈ।
ਹੋਰ ਸਿਮਰਤ, ਕੀ ਲਓਗੇ ਪਹਿਲਾਂ ਮੈਨੂੰ ਦੱਸੋ? ਜੂਸ ਮੰਗਾ ਲਵਾਂ ਕਿ ਕੌਫੀ ਪੀਓਗੇ?
ਤੁਸੀਂ ਦੀਦੀ ਤੋਂ ਪੁੱਛ ਲਓ, ਉਹਨਾਂ ਨੇ ਕੀ ਲੈਣਾ।
ਉਹਨਾਂ ਨੇ ਉਹਨਾਂ ਨੇ ਛੱਡ, ਉਹਨਾਂ ਨੇ ਤਾਂ ਹੁਣੇ ਚਾਹ ਪੀ ਲਈ ਹੈ ਤੇ ਪੀ ਕੇ ਫ੍ਰੀ ਵੀ ਹੋ ਗਏ ਨੇ। ਦੱਸੋ ਸੇਵਕ, ਤੁਸੀਂ ਕੀ ਲਓਗੇ?
ਜੋ ਤੁਹਾਡਾ ਤੁਹਾਡਾ ਦਿਲ ਕਰਦਾ ਉਹ ਲੈ ਆਓ।
ਨਹੀਂ ਨਹੀਂ, ਅੱਜ ਦਿਨ ਤੁਹਾਡਾ ਹੈ ਤੇ ਤੁਹਾਨੂੰ ਹੀ ਪੁੱਛ ਕੇ ਅਸੀਂ ਦੇਣਾ ਜੋ ਵੀ ਹੈ। ਜੋ ਦਿਲ ਕਰਦਾ ਮੈਨੂੰ ਦੱਸ ਦਿਓ, ਮੈਂ ਉਹੀ ਬਣਾ ਲਿਆਨੀ ਆ।
ਤੁਹਾਨੂੰ ਤੇ ਪਤਾ ਹੀ ਹੈ ਭਾਬੀ, ਮੈਨੂੰ ਚਾਹ ਪਸੰਦ ਹੈ, ਤੁਸੀਂ ਚਾਹ ਹੀ ਲੈ ਆਓ।
ਤੇ ਸੇਵਕ ਨੂੰ ਕੀ ਪਸੰਦ ਹੈ?
ਬਸ ਚਾਹ ਹੀ ਲੈ ਆਓ ਤੁਸੀਂ, ਜੋ ਇਹਨੂੰ ਪਸੰਦ ਉਹ ਮੈਨੂੰ ਪਸੰਦ।
ਵਾਹ ਜੀ ਵਾਹ।
ਲੈ, ਅਜੇ ਤੇ ਵਿਆਹ ਨੂੰ ਕਾਕਾ ਦੋ ਦਿਨ ਹੋਏ ਨੇ ਤੇ ਤੂੰ ਤੇ ਪਸੰਦ ਵੀ ਵੇਖਣ ਲੱਗ ਪਿਆ।
ਚਾਰ ਦਿਨ ਹੀ ਹੋਏ।
ਤੈਨੂੰ ਸਾਡੀ ਤੇ ਪਸੰਦ ਹੋਣ ਤੱਕ ਪਤਾ ਨਹੀਂ ਲੱਗਿਆ। ਐਡਾ ਕੁ ਸੀ ਭੈਣ ਜੀ, ਜਦੋਂ ਇਹਦੇ ਮੰਮੀ ਇਹਨੂੰ ਛੱਡ ਕੇ ਗਏ, ਛੋਟਾ ਜਿਹਾ ਸੀਗਾ, ਜਦੋਂ ਇਹਨੂੰ ਪਾਲ ਕੇ ਵੱਡਾ ਕੀਤਾ। ਇਹਦੇ ਭੂਆ ਜੀ ਵੀ ਸੀਗੇ, ਧਿਆਨ ਰੱਖਦੇ ਸਨ ਉਹ ਵੀ, ਪਰ ਉਹਨਾਂ ਵਿਚਾਰਿਆਂ ਦਾ ਪਿੱਛੇ ਨਹੀਂ ਸੀ ਸਰਦਾ। ਆਉਂਦੇ ਸੀ, ਨਾਲ ਹੀ ਧਿਆਨ ਪਿੱਛੇ ਨੂੰ ਹੋ ਜਾਂਦਾ ਸੀ। ਫਿਰ ਉਹ ਵਿਚਾਰੇ ਬਸ ਵਿਚਾਰਾ ਮੁਸ਼ਕਲਾਂ ਵਿੱਚ ਹੀ ਪਾਲਿਆ ਬੱਚਾ। ਤੁਹਾਨੂੰ ਪਤਾ ਹੀ ਹੈ ਭੈਣ ਜੀ, ਬਿਨ ਮਾਂ ਪਿਓ ਤੋਂ ਬੱਚਾ ਪਾਲਣਾ ਕਿੰਨਾ ਔਖਾ ਹੁੰਦਾ।
ਇਹ ਵੀ ਸ਼ੁਕਰ ਹੈ ਇਹਨੂੰ ਲਾਈਫ ਪਾਰਟਨਰ ਅੱਛੀ ਮਿਲ ਗਈ ਹੈ। ਬਸ ਹੁਣ ਸਾਨੂੰ ਇਹ ਟੈਨਸ਼ਨ ਖਤਮ ਹੋ ਗਈ ਹੈ ਕਿ ਸਾਡੇ ਘਰ ਰੌਣਕ ਨਹੀਂ ਹੈ।
ਕੋਈ ਗੱਲ ਨਹੀਂ ਮਾਸੀ ਜੀ, ਜਨਮ ਦੇਣ ਵਾਲੇ ਨਾਲੋਂ ਨਾ ਪਾਲਣ ਵਾਲਾ ਵੱਡਾ ਹੁੰਦਾ ਹੈ। ਉਹਦੀ ਮਾਂ ਹੁਣ ਤੁਸੀਂ ਹੋ।
ਚੱਲ ਮੁੰਡਿਆ, ਹੁਣ ਉਹਦੇ ਮਗਰ ਲਾ ਕੇ ਤੂੰ ਨਾ ਭੁੱਖਾ ਰਹੀਂ। ਚੱਲ ਅੰਜੂ, ਕੁਛ ਲੈ ਆ।
ਲੈ ਕੇ ਆਂਦੀ ਹੈ ਮੈਂ ਤੇ ਬਸ ਮੰਮੀ ਸਿਮਰਤ ਨੂੰ ਹੀ ਵੇਖੀ ਜਾਣ ਨਹੀਂ ਹੈ, ਇੰਨੀ ਸੋਹਣੀ ਲੱਗਣ ਦੀ, ਕਿਤੇ ਇੰਨਾ ਰੂਪ ਇਹਨੂੰ ਚੜ ਗਿਆ ਵੈ, ਦੇਖਾਂ ਸਹੀ ਕਿਤੇ, ਬਹੁਤ ਸੋਹਣੀ ਲੱਗਣ ਡਈ ਹੈ।
ਹਾਏ ਹਾਏ, ਨਜ਼ਰ ਹੀ ਨਾ ਲਾ ਛੱਡਿਆ ਜੇ ਤੁਸੀਂ ਸਾਡੀ ਸਿਮਰਤ ਨੂੰ।
ਨਹੀਂ ਨਹੀਂ, ਨਜ਼ਰ ਕਿਉਂ ਲਾਣੀ ਹੈ, ਬਹੁਤ ਸੋਹਣੀ ਲੱਗਣ ਡਈ ਹੈ।
ਭਾਬੀ ਦੀਆਂ ਤਾਰੀਫਾਂ ਪੂਰੀਆਂ ਕਰਦੀ ਜੇ ਘਰ 'ਚ।
ਆ ਢਿੱਡ 'ਚ ਭਾਵੇਂ ਕੁਛ ਨਾ ਹੀ ਪਾਵੇ, ਵੇਖ ਲੈ ਖਲੋਤੀ ਗੱਲਾਂ ਕਰੀ ਜਾਂਦੀ, ਕੁਛ ਲੈ ਆ।
ਮੇਰੀ ਨਜ਼ਰ ਹੀ ਨਹੀਂ ਮੰਮੀ ਉਹਦੇ ਤੋਂ ਹਟਣ ਦੀ ਸੀ, ਲਿਆਉਣ ਲੱਗੀ ਆ।
ਹੋਰ ਭੈਣ ਜੀ, ਠੀਕ ਹੋ ਨਾ?
ਠੀਕ ਠਾਕ ਜੀ, ਤੁਹਾਡੇ ਸਾਹਮਣੇ ਆ।
ਸਿਮਰਤ ਦੇ ਬਿਨਾਂ ਜੀ ਲੱਗ ਗਿਆ ਜੇ ਕਿ ਨਹੀਂ ਜੇ ਲੱਗਿਆ?
ਤੁਹਾਨੂੰ ਪਤਾ ਹੀ ਹੈ ਨਾ ਫਿਰ ਕਿੱਥੇ ਮਾਵਾਂ ਦਾ ਜੀ ਲੱਗਦਾ, ਪਰ ਹੁਣ ਹੌਲੀ ਹੌਲੀ ਆਦਤ ਪਾਉਣੀ ਪੈਣੀ ਆ। ਕੋਈ ਗੱਲ ਨਹੀਂ, ਜੇ ਮੈਂ ਮਾਂ ਤੇ ਤੁਸੀਂ ਵੀ ਮਾਂ ਹੀ ਜੇ, ਮਾਸੀ ਤੇ ਮਾਂ 'ਚ ਕੀ ਫਰਕ ਹੁੰਦਾ?
ਕੋਈ ਗੱਲ ਨਹੀਂ ਜੀ, ਮਾਸੀਆਂ ਦੇ ਨਾਮ ਵੀ ਹੁੰਦੇ ਨੇ, ਕਹਿੰਦੇ ਦੋ ਮਾਵਾਂ ਲਾਓ ਤੇ ਮਾਸੀਆਂ ਤੇ ਮਾਮੀਆਂ ਸਾਰੇ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਵੇਖ ਕੇ ਤੇ ਸਾਡੀ ਟੈਨਸ਼ਨ ਹੀ ਲੱਥ ਗਈ ਆ ਕਿ ਚਲੋ ਉਹਨੂੰ ਇੱਕ ਹੋਰ ਮਾਂ ਮਿਲ ਗਈ ਆ।
ਤੁਸੀਂ ਫਿਕਰ ਨਾ ਕਰੋ, ਪਰ ਇਹ ਨਾ ਨਾ ਸੋਚਿਆ ਜੇ ਤੁਸੀਂ ਵੀ ਉਹ ਹੁਣ ਹੈਗੇ ਨੇ ਤੇ ਸਾਨੂੰ ਫਿਕਰ ਕਰਨ ਦੀ ਲੋੜ ਹੀ ਨਹੀਂ ਹੈਗੀ। ਤੁਸੀਂ ਵੀ ਆਪਣੀ ਥਾਂ ਤੇ ਫਿਕਰ ਕਰਿਆ ਜੇ ਧੀ ਦਾ, ਤੈਨੂੰ ਮਿਲਣ ਆਉਂਦੇ ਰਿਹਾ ਜੇ।
ਹਾਂਜੀ, ਜ਼ਰੂਰ ਜੀ, ਜ਼ਰੂਰ। ਅੰਜੂ।
ਹਾਂਜੀ ਮੰਮੀ।
ਵੇਖ ਪੁੱਤ, ਕਿੱਡਾ ਸੋਹਣਾ ਸਿਮਰਤ ਨੂੰ ਘਰ ਬਾਹਰ ਜੁੜਿਆ ਤੇ ਕਿੰਨਾ ਗਹਿਣਾ ਪਾਇਆ, ਕਿਤੇ ਫੁੱਟ ਫੁੱਟ ਪੈਣ ਡਈ ਆ।
ਵੇਖ ਲਓ। ਹਾਂ
ਤੇ ਪ੍ਰਾਹੁਣਾ ਵੀ ਵੇਖ ਕਿੱਡਾ ਸੋਹਣਾ ਵਾ, ਤੇ ਮਾਸੀ ਦਾ ਵੇਖ ਸੁਭਾਅ ਕਿੰਨਾ ਚੰਗਾ।
ਮੰਮੀ, ਅਗਲੀ ਬਾਹਰੋਂ ਆਈ ਹੈ, ਚੇਚਾ ਵਿਆਹ ਵਾਸਤੇ ਆਈ ਸੀ, ਕਹਿੰਦੇ ਪਾਲਿਆ ਪੋਸਿਆ ਹੀ ਉਹਨਾਂ ਨੇ ਹੈ, ਘਰ ਬਾਰ ਤੇ ਮੰਮੀ ਹੈ ਹੀ ਸੌਖਾ। ਤੇ ਤੁਸੀਂ ਤੇ ਦੱਸੋ, ਉੱਠ ਕੇ ਆ ਗਏ ਉਧਰ, ਕੀ ਕਹਿਣਾ?
ਮੈਂ ਤੇ ਤੈਨੂੰ ਹਾਲ ਦੀ ਘੜੀ ਇਹੋ ਹੀ ਕਹਿਣ ਆਈ ਵੀ ਵੇਖ ਆਪਾਂ ਕਿੱਡੇ ਕਰਮਾਂ ਵਾਲੇ ਆ, ਆਪਣੀ ਧੀ ਕਿੱਡੀ ਸੌਖੀ ਆ।
ਇਹ ਤੇ ਗੱਲ ਸਹੀ।
ਹੁਣ ਮੈਂ ਤੈਨੂੰ ਇਹ ਆਖਣ ਆਈ ਆ, ਆਵਾਜ਼ ਤੈਨੂੰ ਮੈਂ ਮਾਰੀ ਆ ਵੀ ਹੁਣ ਇਹਨੂੰ ਕੀ ਦੇ ਕੇ ਤੋਰਨਾ।
ਮੰਮੀ, ਤੁਹਾਡੇ ਤੋਂ ਕੀ ਲੁਕਾਉਣਾ ਮੈਂ, ਪਹਿਲਾਂ ਤਾਂ ਅਸੀਂ ਸੋਚਿਆ ਸੀ ਕੱਪੜੇ ਹੀ ਦਵਾਂਗੇ, ਪਰ ਜਿਸ ਤਰ੍ਹਾਂ ਦੇ ਇਹਨਾਂ ਦੇ ਹਾਵ ਭਾਵ ਹੋ ਗਏ ਨਾ, ਜਿਸ ਤਰ੍ਹਾਂ ਦੀ ਇਹਨਾਂ ਦੀ ਪੋਜੀਸ਼ਨ ਹੈਗੀ ਹੈ, ਉਸ ਹਿਸਾਬ ਨਾਲ ਮੈਂ ਇਹਨਾਂ ਨਾਲ ਕੱਲ੍ਹ ਹੀ ਗੱਲ ਕਰ ਲਈ ਸੀ।
ਅੱਛਾ।
ਮੈਂ ਤੇ ਬੜੀ ਸੋਹਣੀ ਚੀਜ਼ ਬਣਵਾਈ ਜੇ, ਤੁਸੀਂ ਦੇਖੋ ਤੇ ਹੈਰਾਨ ਹੀ ਹੋ ਜਾਓ।
ਅੱਛਾ।
ਖਲੋ ਜਾਓ, ਦੇਖਿਓ ਜਰਾ। ਮੈਂ ਕਿਹਾ ਸਿਮਰਤ ਨੂੰ ਅਸੀਂ ਨਾ ਚੂੜੀਆਂ ਬਣਾ ਲਿਆਂਦੀਆਂ ਸੀ ਤੇ ਨਾਲ ਮੁੰਡੇ ਵਾਸਤੇ ਚੈਨ ਬਣਵਾ ਲਈ ਮੰਮੀ।
ਲੈ, ਕਿੱਡੀਆਂ ਸੋਹਣੀਆਂ। ਹਾਂ, ਵੇਖ ਲਾ, ਗਹਿਣਾ ਤੇ ਉਹਨੇ ਅੱਗੇ ਹੀ ਬੜਾ ਪਾਇਆ।
ਤੇ ਮੰਮੀ ਏਦਾਂ ਹੀ ਹੈ ਫਿਰ।
ਤੇ ਪਰ ਇਸ ਤਰ੍ਹਾਂ ਹੀ, ਹਾਂ ਹਾਂ, ਕਰਮਾਂ ਵਾਲੀ।
ਤੇ ਨਾਲ ਮੇਰੀ ਗੱਲ ਸੁਣੋ ਮੰਮੀ, ਮੇਰੇ ਕੋਲ ਨਾ ਬੈੱਡ 'ਚ ਸੂਟ ਬੜੇ ਭਾਰੇ ਭਾਰੇ ਪਏ। ਯਾਦ ਹੈ ਪਿੱਛੇ ਵਿਆਹ ਜਾਣਾ ਸੀ ਤੇ ਮੈਂ ਦੋ ਚਾਰ ਇਕੱਠੇ ਲੈ ਆਈ ਸਾਂ, ਇੱਕ ਹੀ ਸਵਾਇਆ, ਤਿੰਨ ਸੂਟ ਏਦਾਂ ਹੀ ਪਏ ਨੇ। ਤੇ ਉਹਨਾਂ 'ਚ ਹੀ ਮੈਂ ਦੋ ਕੁ ਸੂਟ ਕੱਢ ਕੇ ਨਾ ਦੇ ਦੇਣੀ ਹੈ, ਇੱਕ ਉਹਦੀ ਮਾਸੀ ਨੂੰ ਦੇ ਦੇਣੀ ਹੈ, ਇੱਕ ਸਿਮਰਤ ਨੂੰ ਦੇ ਦੇਣੀ ਹੈ, ਤੇ ਪਰੋਣੇ ਨੂੰ ਅਸੀਂ ਸਗਨ ਮੋਟਾ ਹੀ ਪਾ ਦਾਂਗੇ ਲਿਫਾਫੇ 'ਚ।
ਆ ਤਾਂ ਤੂੰ ਬੜਾ ਵਧੀਆ ਸੋਚਿਆ, ਇਸੇ ਕਰਕੇ ਸਿਆਣੀ ਆ ਨਾ ਤੂੰ, ਤੇ ਤਾਂ ਮੈਂ ਤੈਨੂੰ ਪੁੱਛਣੀ ਵੀ ਪੁੱਤ ਕੀ ਦਈਏ। ਤੂੰ ਤਾਂ ਬੜੀ ਸਿਆਣਪ ਵਾਲੀ ਗੱਲ ਕੀਤੀ ਆ, ਗਹਿਣਾ ਵੀ ਪਾਤਾ ਤੇ ਸੂਟ ਵੀ ਦੇ ਦਿੱਤੇ, ਅਗਲੇ ਵੀ ਖੁਸ਼ ਹੋ ਜਾਣਗੇ।
ਬਸ ਮੰਮੀ ਫਿਰ ਮੰਮੀ ਕਰਨਾ ਪੈਣਾ ਵੈ, ਕਰਨਾ ਪੈਣਾ ਵੈ,
ਨਾਲੇ ਆਂਦੇ ਹੁੰਦੇ ਆ ਨਾ, ਹਾਥੀ ਵਾਲਿਆਂ ਨਾਲ ਜਰਾਨੇ ਲਾਈਏ ਨਾ ਤੇ ਦਰਵਾਜ਼ੇ ਵੱਡੇ ਰੱਖਣੇ ਪੈਂਦੇ ਆ।
ਵੱਡੇ ਕਰਨੇ ਪੈਂਦੇ ਵੇ।
ਇਹੋ ਗੱਲ ਤੂੰ ਬੜੀ ਵਧੀਆ ਪੁੱਤ ਗੱਲ ਕੀਤੀ।
ਦੱਸੋ ਮੰਮੀ, ਜੇ ਨਾ ਇੰਨਾ ਸੋਹਣਾ ਕਰਦੀ ਤੇ ਮੇਰੇ ਬੰਦੇ ਦੀ ਇੱਜ਼ਤ ਤੇ ਫਿੱਕ ਪੈ ਜਾਣੀ ਸੀ। ਨਾਲ ਤੁਹਾਡਾ ਨਾਲ ਨਾਮ ਜੁੜਿਆ ਹੋਇਆ ਵੈ ਤੇ ਓਨਾ ਹੀ ਕਰਾਂਗੀ ਨਾ।
ਮੇਰੀ ਗੱਲ ਸੁਣ, ਚੱਲ ਇਹ ਤੇ ਗੱਲ ਠੀਕ ਆ, ਤੇ ਆ ਸ਼ੰਮੀ ਨੂੰ ਕੀ ਦੇਣਾ ਵਾ? ਉਹ ਵੀ ਲਾਗੇ ਵੇ ਬੈਠੀ ਆਖੂਗੀ, ਲੈ ਉਹਨੂੰ ਇੰਨਾ ਕੁਛ ਦਿੱਤਾ ਤੇ ਮੈਨੂੰ ਕੁਛ ਨਾ ਕੁਛ ਦੇ ਦਿੰਦੇ। ਤੂੰ ਇਹ ਸੋਚ ਵੀ ਉਹਦੇ ਵਾਸਤੇ ਹੁਣ ਕੀ ਕਰੀਏ।
ਮੰਮੀ ਇੱਕ ਗੱਲ ਕਵਾਂ,
ਹੂੰ।
ਡੈਡੀ ਦੀ ਮਰਜ਼ੀ ਨਾਲ ਉਹਨੇ ਵਿਆਹ ਕਰਾ ਲਿਆ। ਚਲੋ ਡੈਡੀ ਨੇ ਜਿੱਦਾਂ ਦਾ ਵੀ ਰਿਸ਼ਤਾ ਲੱਭਿਆ, ਅਸੀਂ ਸਾਰਿਆਂ ਨੇ ਕਿੰਨਾ ਮਨਾ ਕੀਤਾ ਸੀ, ਪਰ ਉਹ ਪਿਓ ਮਗਰ ਲੱਗੀ। ਜੇ ਕਿਤੇ ਸਾਡੇ ਮਗਰ ਲੱਗਦੀ ਤੇ ਚੰਗਾ ਘਰ-ਬਾਰ ਵੇਖ ਕੇ ਉਹਨੂੰ ਵਿਆਹ ਦਿੰਦੇ। ਪਿਓ ਦੀ ਬਹੁਤੀ ਚਹੇਤੀ ਹੀ ਸੀ ਨਾ, ਤੇ ਲੋ ਪਿਓ ਨੇ ਕਿਹੜੇ ਖੁੰਝੇ ਲਾਇਆ।
ਹਾਂ,
ਦੇਣਾ ਕਰਨਾ ਕੀ ਹੈ ਦੱਸੋ, ਕੋਈ ਨਵੀਂ ਵਿਆਹੀ ਆਈ ਹੈ? ਜੇ ਤੁਹਾਨੂੰ ਬਹੁਤਾ ਵੈ ਤੇ ਪੰਜ ਸੌ ਰੁਪਇਆ ਫਿਰ ਮੈਂ ਸ਼ਗਨ ਪਾ ਦਾਂਗੀ, ਖਾਲੀ ਨਹੀਂ ਮੈਂ ਤੋਰਦੀ।
ਆਖੂਗੀ ਸਿਮਰਤ ਨੂੰ ਇੰਨਾ ਕੁਛ ਤੇ ਮੈਨੂੰ ਰੁਪਈਆ ਪੰਜ ਸੌ।
ਮੰਮੀ ਉਹ ਨਵੀਂ ਵਿਆਹੀ ਆ, ਆ ਵੀ ਤਾਂ ਵੇਖੋ। ਤੇ ਤੁਸੀਂ ਨਾ ਜਾ ਕੇ ਵਿੱਚ ਬਹਿ ਜਾਓ ਹੁਣ, ਠੀਕ ਹੈ? ਮੈਂ ਲੈ ਕੇ ਆਨੀ ਸਮਾਨ।
ਠੀਕ ਹੈ,
ਭਾਂਡੇ ਭੁੰਡੇ ਤੁਸੀਂ ਜਰਾ ਨਾਲ ਚੁੱਕ ਦਿਓ ਮੰਮੀ, ਚਾਹ ਪਾਣੀ ਪੀ ਲਿਆ ਉਹਨਾਂ ਨੇ।
ਚੱਲ ਕੋਈ ਗੱਲ ਨਹੀਂ।
ਭਾਂਡੇ ਭੁੰਡੇ ਚੁੱਕ ਲਓ ਮੰਮੀ, ਹੈਂ, ਫੇਰ ਹੀ ਮੈਂ ਲੈ ਕੇ ਆਵਾਂਗੀ। ਨਾਲ ਰਹੀ ਗੱਲ ਸ਼ੰਮੀ ਦੀ, ਪੰਜ ਸੌ ਰੁਪਇਆ ਸ਼ਗਨ ਬਹੁਤ ਉਹਦੇ ਲਈ। ਤੁਹਾਨੂੰ ਪਤਾ ਕੀ ਲੈ ਕੇ ਆਈ ਹੈ? ਸੜੇ ਜਿਹੇ ਸੰਤਰੇ ਲਿਆਈ ਹੈ, ਉਹ ਵੀ ਚਾਰ ਕੁ ਗਏ ਸੀ, ਲਫਾਫਾ ਵੀ ਫਟਿਆ ਪਿਆ ਸੀ। ਪੰਜ ਸੌ ਰੁਪਇਆ ਉਹਦੇ ਲਈ ਨਾ ਬਹੁਤ ਵੱਡੀ ਰਕਮ ਹੈ, ਉਹਦੀ ਔਕਾਤ ਤੋਂ ਬਾਹਰ ਹੀ ਹੈ। ਤੁਸੀਂ ਸਮਝਿਆ ਕਰੋ।
ਚੱਲ ਚੱਲ ਕੋਈ ਗੱਲ ਨਹੀਂ।
ਜਾਓ ਤੁਸੀਂ। ਮੰਮੀ ਮੇਰੀ ਗੱਲ ਤਾਂ ਸੁਣਿਓ,
ਹਾਂ ਅੰਜੂ।
ਮੈਂ ਸੂਟ ਕੱਢ ਲਿਆ ਸੀ, ਸ਼ਗਨ ਦੇ ਲਿਫਾਫੇ ਵੀ ਹੈ, ਦੇ ਦਈਏ ਪਹਿਲਾਂ ਉਹਨਾਂ ਨੂੰ ਫਿਰ।
ਮੇਰੀ ਗੱਲ ਸੁਣ, ਸ਼ਗਨ ਵਾਲੀ ਤੇ ਗੱਲ ਠੀਕ ਆ, ਮਸਾਂ ਮਸਾਂ ਤੇ ਉਹ ਮਾਸੀ ਆਈ ਵੇਖ ਕਿੱਡੀ ਦੂਰੋਂ, ਉਹਨਾਂ ਨੂੰ ਅੱਜ ਆਪਾਂ ਰਾਤ ਰੱਖਣਾ ਵਾ, ਸਵੇਰੇ ਭੇਜਾਂਗੇ ਆਪਾਂ।
ਹੂੰ ਅੱਛਾ, ਤੇ ਕੋਈ ਗੱਲ ਨਹੀਂ, ਰਾਤ ਰੱਖ ਲੈਨੇ, ਬਾਹਰੋਂ ਵਧੀਆ ਜਗ੍ਹਾ ਤੋਂ ਰੋਟੀ ਖਵਾ ਕੇ ਲਿਆਨੇ ਆ।
ਹਾਂ।
ਤੇ ਇਹ ਤਾਂ ਸ਼ਗਨ ਵਿਹਾਰ ਤਾਂ ਕਰਦੀ ਹੈ ਪੂਰਾ।
ਚਲੋ ਕੋਈ ਨਹੀਂ, ਸ਼ਗਨ ਵਿਹਾਰ ਕਰ, ਆ ਜਾ ਲੈ ਆ।
ਠੀਕ ਹੈ ਮੰਮੀ।